ਸਾਡੇ ਨਾਲ ਪਾਰਟੀ ਪ੍ਰਧਾਨ Ashwani Sharma ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਜਿਹੜਾ ਵਿਧਾਨ ਸਭਾ ਸਪੈਸ਼ਲ ਬੁਲਾਇਆ ਗਿਆ ਹੈ, ਜਨਤਾ ਦੀ ਵਿਧਾਨ ਸਭਾ, ਕੀ ਕਾਰਨ ਹੈ? ਸਰ, ਕੀ ਕਾਰਨ ਹੈ ਜੋ ਸਪੈਸ਼ਲ ਵਿਧਾਨ ਸਭਾ ਬੁਲਾਈ ਗਈ ਹੈ ਔਰ ਦੂਜੇ ਬੰਨੇ ਆਮ ਆਦਮੀ ਪਾਰਟੀ ਵਿਧਾਨ ਸਭਾ ਸੈਸ਼ਨ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਖੁਦ ਕਰ ਰਹੀ ਹੈ, ਕੀ ਐਸਾ ਕਾਰਨ ਰਿਹਾ ਕਿ ਅਲੱਗ ਤੋਂ ਕਰਨੀ ਪਈ?
ਜਦੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਦੌੜ ਜਾਂਦੀ ਹੈ, ਜਦੋਂ ਵਿਧਾਨ ਸਭਾ ਦੇ ਪਵਿੱਤਰ ਸਦਨ ਦਾ ਅਪਮਾਨ ਸਪੀਕਰ ਆਪਣੀ ਅੱਖਾਂ ਸਾਹਮਣੇ ਦੇਖਦੇ ਨੇ, ਕਦੀ ਕਿਸੇ ਨੇ ਲੋਕਤੰਤਰ ਦੇ ਅੰਦਰ ਵਿਧਾਨ ਸਭਾ ਦੇ ਸੱਤਾ ਪਕਸ਼ ਦੁਆਰਾ ਪਲੇ ਕਾਰਡ ਫੜ ਕੇ ਨਾਅਰੇਬਾਜ਼ੀ ਕਰਦੇ ਹੋਏ ਬੈਲ ਤੱਕ ਜਾਂਦੇ ਕਿਸੇ ਨੂੰ ਦੇਖਿਆ? ਔਰ ਮਾਰਸ਼ਲ ਕਿੱਥੇ ਸੀ ਉਸ ਦਿਨ? ਇਹੀ ਵਤੀਰਾ ਕੋਈ ਹੋਰ ਕਰੇ ਤੇ ਉਹ ਸਸਪੈਂਡ ਹੋਏਗਾ। ਸਪੀਕਰ ਸਾਹਿਬ ਨੇ ਉਹਨਾਂ ਸਾਰਿਆਂ ਮੰਤਰੀਆਂ ਔਰ ਐਮਐਲਏ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਔਰ ਸੈਸ਼ਨ ਬੁਲਾਇਆ ਸੀ ਪੁਨਰਵਾਸ ਲਈ। ਸਰਕਾਰ ਜਦ ਜਦ ਨਾਕਾਮ ਹੁੰਦੀ ਹੈ, ਤਦ ਤਦ ਪਵਿੱਤਰ ਸਦਨ ਦਾ ਦੁਰਉਪਯੋਗ ਕਰਦੀ ਹੈ। ਪੁਨਰਵਾਸ ਜਿਹੜੇ ਹੜ੍ਹ ਪੀੜਿਤ ਪਰਿਵਾਰਾਂ ਨੇ ਜੀ ਖੋਏ ਨੇ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਨੂੰ ਉਹਨਾਂ ਦਾ ਘਾਟਾ ਕਿੱਦਾਂ ਪੂਰਾ ਹੋਏਗਾ, ਉਹਦੇ ਉੱਤੇ ਤੇ ਕੋਈ ਸਾਰਥਕ ਚਰਚਾ ਨਹੀਂ ਕਰ ਰਹੇ। ਇਹ ਬਾੜ੍ਹ ਆਈ ਕਿਉਂ? ਕਿੱਥੇ ਕਿੱਥੇ ਸਰਕਾਰ ਨਾਕਾਮ ਰਹਿ ਗਈ? ਬਾੜ੍ਹ ਤੋਂ ਪਹਿਲਾਂ ਜਿਹੜੇ ਮਾਨਸੂਨ ਤੋਂ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ, ਉਹ ਸਰਕਾਰ ਕਿੱਥੇ ਚੂਕ ਹੋਈ? ਇਹਦੇ ਤੇ ਚਰਚਾ ਤੇ ਹੋਈ ਨਹੀਂ, ਸਵਾਏ ਇਲਜ਼ਾਮ ਲਗਾਉਣ ਦੇ। ਸਰਕਾਰ ਇਹ ਵੀ ਨਹੀਂ ਦੱਸ ਰਹੀ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਪ ਆਪਦਾ ਫੰਡ ਦਾ ਕਿੱਥੇ ਹੈ। ਤੇ ਜਦੋਂ ਸਰਕਾਰ ਗੁੰਗੀ ਬਹਿਰੀ ਹੋ ਜੇ, ਜਦੋਂ ਸਰਕਾਰ ਮਰਿਆਦਾਵਾਂ ਤੋੜੇ, ਜਦੋਂ ਸਰਕਾਰ ਵਿਪਕਸ਼ ਦੀ ਆਵਾਜ਼ ਨੂੰ ਰੋਕੇ, ਤੇ ਉਸ ਵੇਲੇ ਲੋਕਾਂ ਦੀ ਵਿਧਾਨ ਸਭਾ ਲਗਾਣੀ ਪੈਂਦੀ ਹੈ। ਇਸ ਕਰਕੇ ਵਿਧਾਨ ਸਭਾ ਲੱਗੀ।
ਨਹੀਂ, ਮੁੱਖ ਮੰਤਰੀ ਨੇ ਇੱਕ ਗੱਲ ਹੋਰ ਕਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਜਾਵੇ, ਕਹਿੰਦੇ PM ਸਾਨੂੰ ਟਾਈਮ ਨਹੀਂ ਦੇ ਰਹੇ, ਗੁਲਾਬ ਚੰਦ ਕਟਾਰੀਆ ਨੂੰ ਟਾਈਮ ਮਿੰਟ ਦਿੱਤਾ, ਸਾਡੇ ਕੋਲ ਦਸਤਾਵੇਜ਼।
PM ਤਾਂ PM ਤਾਂ ਖੁਦ ਚੱਲ ਕੇ ਇਹਨਾਂ ਕੋਲ ਆਏ, PM ਖੁਦ ਚੱਲ ਕੇ ਇਹਨਾਂ ਕੋਲ ਆਏ, ਸੀਐਮ ਤਾਂ ਚਲੇ ਗਏ ਹਸਪੀਟਲ। ਮੈਂ ਉਹਨਾਂ ਕਾਰਨਾਂ 'ਚ ਨਹੀਂ ਪੈਂਦਾ, ਲੇਕਿਨ ਇਹਨਾਂ ਦਾ ਐਫਐਮ ਤੇ ਇੱਥੇ ਸੀ, ਇਹਨਾਂ ਦੇ ਪ੍ਰਧਾਨ ਜਿਹੜੇ ਖੁਦ ਮੰਤਰੀ ਨੇ ਉਹ ਕਿੱਥੇ ਸੀ? PM ਤਾਂ ਬਾੜ੍ਹ ਗ੍ਰਸਿਤ ਪਰਿਵਾਰਾਂ ਨੂੰ ਮਿਲ ਕੇ ਗਏ, ਕਿਸਾਨ ਨੂੰ ਮਿਲੇ, ਮਜ਼ਦੂਰ ਨੂੰ ਮਿਲੇ, ਜਾਣਕਾਰੀ ਲਈ ਸਾਰੀ।
ਬਿਲਕੁਲ ਆਖਰੀ
ਇਹ ਕਿੰਨੀ ਸੀਰੀਅਸ ਸਰਕਾਰ ਹੈ। ਇਹਨਾਂ ਦਾ ਦੋ ਨੰਬਰ ਤਿੰਨ ਨੰਬਰ ਕਿੱਥੇ ਸੀ ਉਸ ਦਿਨ? ਇਹਦੇ ਤੋਂ ਹੀ ਪਤਾ ਲੱਗਦਾ ਕੀ ਇਹ ਸਰਕਾਰ ਸੰਵਿਧਾਨਿਕ ਪਦਾਂ ਤੇ ਬੈਠੇ ਹੋਏ ਲੋਕਾਂ ਦਾ ਅਪਮਾਨ ਕਰਨ ਲਈ ਪਵਿੱਤਰ ਸਦਨ ਦਾ ਪ੍ਰਯੋਗ ਕਰਦੀ ਹੈ?
ਮੇਰਾ ਆਖਰੀ ਸਵਾਲ, ਅੱਜ ਕੌਣ-ਕੌਣ ਪਾਰਟਿਸਪੇਟ ਕਰਨ ਵਾਲਾ ਹੈ ਇਸ ਵਿਧਾਨ ਸਭਾ ਦੇ ਵਿੱਚ?
ਉਹ ਉਹ ਸਪੀਕਰ ਸਾਹਿਬ ਦੱਸਣਗੇ।
ਸੋ ਬਿਲਕੁਲ ਭਾਰਤੀ ਜਨਤਾ ਪਾਰਟੀ punjab ਦੇ ਪ੍ਰਧਾਨ Ashwani Sharma ਇਸ ਵੇਲੇ ਸਾਡੇ ਨਾਲ ਮੌਜੂਦ ਸੀ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰੀਕੇ ਰਾਹੀਂ ਜਦੋਂ ਸਦਨ ਦਾ ਅਪਮਾਨ ਹੋ ਜਾਵੇ, ਜਿਹੜੀਆਂ ਚਰਚਾ ਹੋਣੀਆਂ ਚਾਹੀਦੀਆਂ, ਜਿਹੜੇ ਮੁੱਦਿਆਂ ਤੇ ਚਰਚਾਵਾਂ ਹੋਣੀਆਂ ਚਾਹੀਦੀਆਂ, ਜਦੋਂ ਉਹ ਮੁੱਦੇ ਭਟਕ ਜਾਣ, ਉਹ ਮੁੱਦੇ ਤੇ ਗੱਲ ਹੀ ਨਾ ਕੀਤੀ ਜਾਵੇ, ਫਿਰ ਜ਼ਰੂਰਤ ਪੈਂਦੀ ਹੈ ਜਨਤਾ ਦੀ ਵਿਧਾਨ ਸਭਾ ਦੀ, ਜਿਹੜੀ ਅੱਜ ਭਾਰਤੀ ਜਨਤਾ ਪਾਰਟੀ punjab ਵੱਲੋਂ ਕੀਤੀ ਜਾ ਰਹੀ ਹੈ ਸੈਕਟਰ ਸੈਂਤੀ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਫਿਸ ਦਫ਼ਤਰ ਦੇ ਬਾਹਰ, ਜਿੱਥੇ ਮੌਜੂਦ ਲੋਕ ਉਹ ਵੀ ਸ਼ਾਮਲ ਹੋਣਗੇ, ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਵੀ ਸ਼ਾਮਲ ਹੋ ਰਹੀ ਹੈ। ਹੋਰ ਕੌਣ-ਕੌਣ ਹੋਣਗੇ, ਉਹ ਤੁਹਾਨੂੰ ਲਾਈਵ ਦਿਖਾਇਆ ਜਾਵੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਵਿਰਕ, dainiksavera. ਸਾਡੇ ਨਾਲ ਪਾਰਟੀ ਪ੍ਰਧਾਨ Ashwani Sharma ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਵਿਧਾਨ ਸਭਾ ਸਪੈਸ਼ਲ ਬਣਾਇਆ ਗਿਆ ਹੈ ਜਨਤਾ ਦੀ ਵਿਧਾਨ ਸਭਾ, ਕੀ ਕਾਰਨ ਹੈ? ਸਰ, ਕੀ ਕਾਰਨ ਹੈ ਅੱਜ ਸਪੈਸ਼ਲ ਵਿਧਾਨ ਸਭਾ ਬੁਲਾਈ ਗਈ ਹੈ ਔਰ ਦੂਜੇ ਬੰਨੇ ਆਮ ਆਦਮੀ ਪਾਰਟੀ ਵਿਧਾਨ ਸਭਾ ਸੈਸ਼ਨ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਖੁਦ ਕਰ ਰਹੀ ਹੈ, ਕੀ ਐਸਾ ਕਾਰਨ ਰਿਹਾ ਕਿ ਅਲੱਗ ਤੋਂ ਕਰਨੀ ਪਈ?
ਜਦੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਦੌੜ ਜਾਂਦੀ ਹੈ, ਜਦੋਂ ਵਿਧਾਨ ਸਭਾ ਦੇ ਪਵਿੱਤਰ ਸਦਨ ਦਾ ਅਪਮਾਨ ਸਪੀਕਰ ਆਪਣੀ ਅੱਖਾਂ ਸਾਹਮਣੇ ਦੇਖਦੇ ਨੇ, ਕਦੀ ਕਿਸੇ ਨੇ ਲੋਕਤੰਤਰ ਦੇ ਅੰਦਰ ਵਿਧਾਨ ਸਭਾ ਦੇ ਸੱਤਾ ਪਕਸ਼ ਦੁਆਰਾ ਪਲੇ ਕਾਰਡ ਫੜ ਕੇ ਨਾਅਰੇਬਾਜ਼ੀ ਕਰਦੇ ਹੋਏ ਬੈਲ ਤੱਕ ਜਾਂਦੇ ਕਿਸੇ ਨੂੰ ਦੇਖਿਆ? ਔਰ ਮਾਰਸ਼ਲ ਕਿੱਥੇ ਸੀ ਉਸ ਦਿਨ? ਇਹੀ ਵਤੀਰਾ ਕੋਈ ਹੋਰ ਕਰੇ ਤੇ ਉਹ ਸਸਪੈਂਡ ਹੋਏਗਾ। ਸਪੀਕਰ ਸਾਹਿਬ ਨੇ ਉਹਨਾਂ ਸਾਰਿਆਂ ਮੰਤਰੀਆਂ ਔਰ ਐਮਐਲਏ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਔਰ ਸੈਸ਼ਨ ਬੁਲਾਇਆ ਸੀ ਪੁਨਰਵਾਸ ਲਈ।
ਜੀ।
ਸਰਕਾਰ ਜਦ ਜਦ ਨਾਕਾਮ ਹੁੰਦੀ ਹੈ, ਤਦ ਤਦ ਪਵਿੱਤਰ ਸਦਨ ਦਾ ਦੁਰਉਪਯੋਗ ਕਰਦੀ ਹੈ। ਪੁਨਰਵਾਸ ਜਿਹੜੇ ਹੜ੍ਹ ਪੀੜਿਤ ਪਰਿਵਾਰਾਂ ਨੇ ਜੀ ਖੋਏ ਨੇ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਨੂੰ ਉਹਨਾਂ ਦਾ ਘਾਟਾ ਕਿੱਦਾਂ ਪੂਰਾ ਹੋਏਗਾ, ਉਹਦੇ ਉੱਤੇ ਤੇ ਕੋਈ ਸਾਰਥਕ ਚਰਚਾ ਨਹੀਂ ਕਰ ਰਹੇ। ਇਹ ਬਾੜ੍ਹ ਆਈ ਕਿਉਂ? ਕਿੱਥੇ ਕਿੱਥੇ ਸਰਕਾਰ ਨਾਕਾਮ ਰਹਿ ਗਈ? ਬਾੜ੍ਹ ਤੋਂ ਪਹਿਲਾਂ ਜਿਹੜੇ ਮਾਨਸੂਨ ਤੋਂ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ, ਉਹ ਸਰਕਾਰ ਕਿੱਥੇ ਚੂਕ ਹੋਈ, ਇਹਦੇ ਤੇ ਚਰਚਾ ਤੇ ਹੋਈ ਨਹੀਂ, ਸਵਾਏ ਇਲਜ਼ਾਮ ਲਗਾਉਣ ਦੇ। ਸਰਕਾਰ ਇਹ ਵੀ ਨਹੀਂ ਦੱਸ ਰਹੀ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਪ ਆਪਦਾ ਫੰਡ ਦਾ ਕਿੱਥੇ ਹੈ। ਤੇ ਜਦੋਂ ਸਰਕਾਰ ਗੁੰਗੀ ਬਹਿਰੀ ਹੋ ਜੇ, ਜਦੋਂ ਸਰਕਾਰ ਮਰਿਆਦਾਵਾਂ ਤੋੜੇ, ਜਦੋਂ ਸਰਕਾਰ ਵਿਪਕਸ਼ ਦੀ ਆਵਾਜ਼ ਨੂੰ ਰੋਕੇ, ਤੇ ਉਸ ਵੇਲੇ ਲੋਕਾਂ ਦੀ ਵਿਧਾਨ ਸਭਾ ਲਗਾਣੀ ਪੈਂਦੀ ਹੈ। ਇਸ ਕਰਕੇ ਵਿਧਾਨ ਸਭਾ ਲੱਗੀ।
ਨਹੀਂ, ਮੁੱਖ ਮੰਤਰੀ ਨੇ ਇੱਕ ਗੱਲ ਹੋਰ ਕਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਜਾਵੇ, ਕਹਿੰਦੇ PM ਸਾਨੂੰ ਟਾਈਮ ਨਹੀਂ ਦੇ ਰਹੇ, ਗੁਲਾਬ ਚੰਦ ਕਟਾਰੀਆ ਨੂੰ ਟਾਈਮ ਮਿੰਟ ਦਿੱਤਾ, ਸਾਡੇ ਕੋਲ ਦਸਤਾਵੇਜ਼।
PM ਤਾਂ PM ਤਾਂ ਖੁਦ ਚੱਲ ਕੇ ਇਹਨਾਂ ਕੋਲ ਆਏ, PM ਖੁਦ ਚੱਲ ਕੇ ਇਹਨਾਂ ਕੋਲ ਆਏ।
ਸੀਐਮ ਤਾਂ ਚਲੇ ਗਏ ਹਸਪੀਟਲ, ਮੈਂ ਉਹਨਾਂ ਕਾਰਨਾਂ 'ਚ ਨਹੀਂ ਪੈਂਦਾ, ਲੇਕਿਨ ਇਹਨਾਂ ਦਾ ਐਫਐਮ ਤੇ ਇੱਥੇ ਸੀ, ਇਹਨਾਂ ਦੇ ਪ੍ਰਧਾਨ ਜਿਹੜੇ ਖੁਦ ਮੰਤਰੀ ਨੇ ਉਹ ਕਿੱਥੇ ਸੀ? PM ਤਾਂ ਬਾੜ੍ਹ ਗ੍ਰਸਿਤ ਪਰਿਵਾਰਾਂ ਨੂੰ ਮਿਲ ਕੇ ਗਏ, ਕਿਸਾਨ ਨੂੰ ਮਿਲੇ, ਮਜ਼ਦੂਰ ਨੂੰ ਮਿਲੇ, ਜਾਣਕਾਰੀ ਲਈ ਸਾਰੀ।
ਬਿਲਕੁਲ। ਆਖਰੀ
ਇਹ ਕਿੰਨੀ ਸੀਰੀਅਸ ਸਰਕਾਰ ਹੈ। ਇਹਨਾਂ ਦਾ ਦੋ ਨੰਬਰ ਤਿੰਨ ਨੰਬਰ ਕਿੱਥੇ ਸੀ ਉਸ ਦਿਨ? ਇਹਦੇ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਸੰਵਿਧਾਨਿਕ ਪਦਾਂ ਤੇ ਬੈਠੇ ਹੋਏ ਲੋਕਾਂ ਦਾ ਅਪਮਾਨ ਕਰਨ ਲਈ ਪਵਿੱਤਰ ਸਦਨ ਦਾ ਪ੍ਰਯੋਗ ਕਰਦੀ ਹੈ।
ਮੇਰਾ ਆਖਰੀ ਸਵਾਲ, ਅੱਜ ਕੌਣ ਕੌਣ ਪਾਰਟਿਸਪੇਟ ਕਰਨ ਵਾਲਾ ਹੈ ਇਸ ਵਿਧਾਨ ਸਭਾ ਦੇ ਵਿੱਚ?
ਉਹ ਉਹ ਸਪੀਕਰ ਸਾਹਿਬ ਦੱਸਣਗੇ।
ਸੋ ਬਿਲਕੁਲ ਭਾਰਤੀ ਜਨਤਾ ਪਾਰਟੀ punjab ਦੇ ਪ੍ਰਧਾਨ Ashwani Sharma ਇਸ ਵੇਲੇ ਸਾਡੇ ਨਾਲ ਮੌ- ਮੌਜੂਦ ਸੀ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰੀਕੇ ਰਾਹੀਂ ਜਦੋਂ ਸਦਨ ਦਾ ਅਪਮਾਨ ਹੋ ਜਾਵੇ, ਜਿਹੜੀਆਂ ਚਰਚਾ ਹੋਣੀਆਂ ਚਾਹੀਦੀਆਂ, ਜਿਹੜੇ ਮੁੱਦਿਆਂ ਤੇ ਚਰਚਾਵਾਂ ਹੋਣੀਆਂ ਚਾਹੀਦੀਆਂ, ਜਦੋਂ ਉਹ ਮੁੱਦੇ ਭਟਕ ਜਾਣ, ਉਹ ਮੁੱਦੇ ਤੇ ਗੱਲ ਹੀ ਨਾ ਕੀਤੀ ਜਾਵੇ, ਫਿਰ ਜ਼ਰੂਰਤ ਪੈਂਦੀ ਹੈ ਜਨਤਾ ਦੀ ਵਿਧਾਨ ਸਭਾ ਦੀ, ਜਿਹੜੀ ਅੱਜ ਭਾਰਤੀ ਜਨਤਾ ਪਾਰਟੀ punjab ਵੱਲੋਂ ਕੀਤੀ ਜਾ ਰਹੀ ਹੈ ਸੈਕਟਰ ਸੈਂਤੀ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਫਿਸ ਦਫ਼ਤਰ ਦੇ ਬਾਹਰ, ਜਿੱਥੇ ਮੌਜੂਦ ਲੋਕ ਉਹ ਵੀ ਸ਼ਾਮਲ ਹੋਣਗੇ, ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਵੀ ਸ਼ਾਮਲ ਹੋ ਰਹੀ ਹੈ। ਹੋਰ ਕੌਣ-ਕੌਣ ਹੋਣਗੇ ਉਹ ਤੁਹਾਨੂੰ ਲਾਈਵ ਦਿਖਾਇਆ ਜਾਵੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਵਿਰਕ, dainiksavera. ਸਾਡੇ ਨਾਲ ਪਾਰਟੀ ਪ੍ਰਧਾਨ Ashwani Sharma ਮੌਜੂਦ ਨੇ, ਗੱਲਬਾਤ ਕਰਦੇ ਹਾਂ ਕਿ ਅੱਜ ਜਿਹੜਾ ਜਿਹੜਾ ਵਿਧਾਨ ਸਭਾ ਸਪੈਸ਼ਲ ਬਣਾਇਆ ਗਿਆ ਹੈ ਜਨਤਾ ਦੀ ਵਿਧਾਨ ਸਭਾ, ਕੀ ਕਾਰਨ ਹੈ? ਸਰ, ਕੀ ਕਾਰਨ ਹੈ ਅੱਜ ਸਪੈਸ਼ਲ ਵਿਧਾਨ ਸਭਾ ਬੁਲਾਈ ਗਈ ਹੈ ਔਰ ਦੂਜੇ ਬੰਨੇ ਆਮ ਆਦਮੀ ਪਾਰਟੀ ਵਿਧਾਨ ਸਭਾ ਸੈਸ਼ਨ ਕਰ ਰਹੀ ਹੈ, ਭਾਰਤੀ ਜਨਤਾ ਪਾਰਟੀ ਖੁਦ ਕਰ ਰਹੀ ਹੈ, ਕੀ ਐਸਾ ਕਾਰਨ ਰਿਹਾ ਕਿ ਅਲੱਗ ਤੋਂ ਕਰਨੀ ਪਈ?
ਜਦੋਂ ਸਰਕਾਰ ਆਪਣੀ ਜ਼ਿੰਮੇਵਾਰੀ ਤੋਂ ਦੌੜ ਜਾਂਦੀ ਹੈ, ਜਦੋਂ ਵਿਧਾਨ ਸਭਾ ਦੇ ਪਵਿੱਤਰ ਸਦਨ ਦਾ ਅਪਮਾਨ ਸਪੀਕਰ ਆਪਣੀ ਅੱਖਾਂ ਸਾਹਮਣੇ ਦੇਖਦੇ ਨੇ, ਕਦੀ ਕਿਸੇ ਨੇ ਲੋਕਤੰਤਰ ਦੇ ਅੰਦਰ ਵਿਧਾਨ ਸਭਾ ਦੇ ਸੱਤਾ ਪਕਸ਼ ਦੁਆਰਾ ਪਲੇ ਕਾਰਡ ਫੜ ਕੇ ਨਾਅਰੇਬਾਜ਼ੀ ਕਰਦੇ ਹੋਏ ਬੈਲ ਤੱਕ ਜਾਂਦੇ ਕਿਸੇ ਨੂੰ ਦੇਖਿਆ? ਔਰ ਮਾਰਸ਼ਲ ਕਿੱਥੇ ਸੀ ਉਸ ਦਿਨ? ਇਹੀ ਵਤੀਰਾ ਕੋਈ ਹੋਰ ਕਰੇ ਤੇ ਉਹ ਸਸਪੈਂਡ ਹੋਏਗਾ। ਸਪੀਕਰ ਸਾਹਿਬ ਨੇ ਉਹਨਾਂ ਸਾਰਿਆਂ ਮੰਤਰੀਆਂ ਔਰ ਐਮਐਲਏ ਨੂੰ ਸਸਪੈਂਡ ਕਿਉਂ ਨਹੀਂ ਕੀਤਾ? ਔਰ ਸੈਸ਼ਨ ਬੁਲਾਇਆ ਸੀ ਪੁਨਰਵਾਸ ਲਈ। ਸਰਕਾਰ ਜਦ ਜਦ ਨਾਕਾਮ ਹੁੰਦੀ ਹੈ ਤਦ ਤਦ ਪਵਿੱਤਰ ਸਦਨ ਦਾ ਦੁਰਉਪਯੋਗ ਕਰਦੀ ਹੈ। ਪੁਨਰਵਾਸ ਜਿਹੜੇ ਹੜ੍ਹ ਪੀੜਿਤ ਪਰਿਵਾਰਾਂ ਨੇ ਜੀ ਖੋਏ ਨੇ, ਫਸਲਾਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ, ਘਰਾਂ ਦਾ ਨੁਕਸਾਨ ਹੋਇਆ, ਪਸ਼ੂਆਂ ਦਾ ਨੁਕਸਾਨ ਹੋਇਆ, ਉਹਨੂੰ ਉਹਨਾਂ ਦਾ ਘਾਟਾ ਕਿੱਦਾਂ ਪੂਰਾ ਹੋਏਗਾ, ਉਹਦੇ ਉੱਤੇ ਤੇ ਕੋਈ ਸਾਰਥਕ ਚਰਚਾ ਨਹੀਂ ਕਰ ਰਹੀ। ਇਹ ਬਾੜ੍ਹ ਆਈ ਕਿਉਂ? ਕਿੱਥੇ ਕਿੱਥੇ ਸਰਕਾਰ ਨਾਕਾਮ ਰਹਿ ਗਈ? ਬਾੜ੍ਹ ਤੋਂ ਪਹਿਲਾਂ ਜਿਹੜੇ ਮਾਨਸੂਨ ਤੋਂ ਪਹਿਲਾਂ ਪ੍ਰਬੰਧ ਕਰਨੇ ਚਾਹੀਦੇ ਆ, ਉਹ ਸਰਕਾਰ ਕਿੱਥੇ ਚੂਕ ਹੋਈ, ਇਹਦੇ ਤੇ ਚਰਚਾ ਤੇ ਹੋਈ ਨਹੀਂ, ਸਿਵਾਏ ਇਲਜ਼ਾਮ ਲਗਾਉਣ ਦੇ। ਸਰਕਾਰ ਇਹ ਵੀ ਨਹੀਂ ਦੱਸ ਰਹੀ ਕਿ ਉਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਪ ਆਪਦਾ ਫੰਡ ਦਾ ਕਿੱਥੇ ਹੈ।
ਤੇ ਜਦੋਂ ਸਰਕਾਰ ਗੁੰਗੀ ਬਹਿਰੀ ਹੋ ਜੇ, ਜਦੋਂ ਸਰਕਾਰ ਮਰਿਆਦਾਵਾਂ ਤੋੜੇ, ਜਦੋਂ ਸਰਕਾਰ ਵਿਪਕਸ਼ ਦੀ ਆਵਾਜ਼ ਨੂੰ ਰੋਕੇ, ਤੇ ਉਸ ਵੇਲੇ ਲੋਕਾਂ ਦੀ ਵਿਧਾਨ ਸਭਾ ਲਗਾਣੀ ਪੈਂਦੀ ਹੈ। ਇਸ ਕਰਕੇ ਵਿਧਾਨ ਸਭਾ ਲੱਗੀ।
ਨਹੀਂ, ਮੁੱਖ ਮੰਤਰੀ ਨੇ ਇੱਕ ਗੱਲ ਹੋਰ ਕਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਦੀ ਗੱਲ ਕੀਤੀ ਜਾਵੇ, ਕਹਿੰਦੇ PM ਸਾਨੂੰ ਟਾਈਮ ਨਹੀਂ ਦੇ ਰਹੇ, ਗੁਲਾਬ ਚੰਦ ਕਟਾਰੀਆ ਨੂੰ ਟਾਈਮ ਮਿੰਟ ਦਿੱਤਾ, ਸਾਡੇ ਕੋਲ ਦਸਤਾਵੇਜ਼।
PM ਤਾਂ PM ਤਾਂ ਖੁਦ ਚੱਲ ਕੇ ਇਹਨਾਂ ਕੋਲ ਆਏ, PM ਖੁਦ ਚੱਲ ਕੇ ਇਹਨਾਂ ਕੋਲ ਆਏ, ਸੀਐਮ ਤਾਂ ਚਲੇ ਗਏ ਹਸਪੀਟਲ। ਮੈਂ ਉਹਨਾਂ ਕਾਰਨਾਂ 'ਚ ਨਹੀਂ ਪੈਂਦਾ, ਲੇਕਿਨ ਇਹਨਾਂ ਦਾ ਐਫਐਮ ਤੇ ਇੱਥੇ ਸੀ, ਇਹਨਾਂ ਦੇ ਪ੍ਰਧਾਨ ਜਿਹੜੇ ਖੁਦ ਮੰਤਰੀ ਨੇ ਉਹ ਕਿੱਥੇ ਸੀ? PM ਤਾਂ ਬਾੜ ਗ੍ਰਸਿਤ ਪਰਿਵਾਰਾਂ ਨੂੰ ਮਿਲ ਕੇ ਗਏ, ਕਿਸਾਨ ਨੂੰ ਮਿਲੇ, ਮਜ਼ਦੂਰ ਨੂੰ ਮਿਲੇ, ਜਾਣਕਾਰੀ ਲਈ ਸਾਰੀ।
ਬਿਲਕੁਲ। ਆਖਰੀ
ਇਹ ਕਿੰਨੀ ਸੀਰੀਅਸ ਸਰਕਾਰ ਹੈ। ਇਹਨਾਂ ਦਾ ਦੋ ਨੰਬਰ ਤਿੰਨ ਨੰਬਰ ਕਿੱਥੇ ਸੀ ਉਸ ਦਿਨ? ਇਹਦੇ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਸਰਕਾਰ ਸੰਵਿਧਾਨਿਕ ਪਦਾਂ ਤੇ ਬੈਠੇ ਹੋਏ ਲੋਕਾਂ ਦਾ ਅਪਮਾਨ ਕਰਨ ਲਈ ਪਵਿੱਤਰ ਸਦਨ ਦਾ ਪ੍ਰਯੋਗ ਕਰਦੀ ਹੈ।
ਮੇਰਾ ਆਖਰੀ ਸਵਾਲ, ਅੱਜ ਕੌਣ ਕੌਣ ਪਾਰਟਿਸਪੇਟ ਕਰਨ ਵਾਲਾ ਹੈ ਇਸ ਵਿਧਾਨ ਸਭਾ ਦੇ ਵਿੱਚ?
ਉਹ ਉਹ ਸਪੀਕਰ ਸਾਹਿਬ ਦੱਸਣਗੇ।
ਸੋ ਬਿਲਕੁਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ Ashwani Sharma ਇਸ ਵੇਲੇ ਸਾਡੇ ਨਾਲ ਮੌਜੂਦ ਸੀ ਵਿਸ਼ੇਸ਼ ਤੌਰ ਤੇ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰੀਕੇ ਰਾਹੀਂ ਜਦੋਂ ਸਦਨ ਦਾ ਅਪਮਾਨ ਹੋ ਜਾਵੇ, ਜਿਹੜੀਆਂ ਚਰਚਾ ਹੋਣੀਆਂ ਚਾਹੀਦੀਆਂ, ਜਿਹੜੇ ਮੁੱਦਿਆਂ ਤੇ ਚਰਚਾਵਾਂ ਹੋਣੀਆਂ ਚਾਹੀਦੀਆਂ, ਜਦੋਂ ਉਹ ਮੁੱਦੇ ਭਟਕ ਜਾਣ, ਉਹ ਮੁੱਦੇ ਤੇ ਗੱਲ ਹੀ ਨਾ ਕੀਤੀ ਜਾਵੇ, ਫਿਰ ਜ਼ਰੂਰਤ ਪੈਂਦੀ ਹੈ ਜਨਤਾ ਦੀ ਵਿਧਾਨ ਸਭਾ ਦੀ, ਜਿਹੜੀ ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਵੱਲੋਂ ਕੀਤੀ ਜਾ ਰਹੀ ਹੈ ਸੈਕਟਰ ਸੈਂਤੀ ਚੰਡੀਗੜ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਆਫਿਸ ਦਫ਼ਤਰ ਦੇ ਬਾਹਰ, ਜਿੱਥੇ ਮੌਜੂਦ ਲੋਕ ਉਹ ਵੀ ਸ਼ਾਮਲ ਹੋਣਗੇ, ਭਾਰਤੀ ਜਨਤਾ ਪਾਰਟੀ ਲੀਡਰਸ਼ਿਪ ਵੀ ਸ਼ਾਮਲ ਹੋ ਰਹੀ ਹੈ। ਹੋਰ ਕੌਣ-ਕੌਣ ਹੋਣਗੇ ਉਹ ਤੁਹਾਨੂੰ ਲਾਈਵ ਦਿਖਾਇਆ ਜਾਵੇਗਾ। ਚੰਡੀਗੜ੍ਹ ਤੋਂ ਕੈਮਰਾ ਪਰਸਨ ਆਕਾਸ਼ ਨਾਲ ਪ੍ਰਿੰਸ ਵਿਰਕ, dainiksavera ਟੀਵੀ।